ਆ, ਸਾਡੇ ਸਾਰਿਆਂ ਦੇ ਸਾਹਮਣੇ ਆ। ਪੰਜਾਬ ਇਹ ਪਿਆਰੇ ਖਾਲਸਾ ਜੀ ਸਾਡੀ ਮਾਂ ਦੀ ਧਰਤੀ ਆ। ਬੇਸ਼ੱਕ ਅਸੀਂ ਅੱਜ ਗਵਾਂਢੀ ਇਲਾਕੇ ਦੇ ਵਿੱਚ ਬੈਠੇ ਆ, ਪਰ ਪੰਜਾਬ ਸਾਡਾ ਪੇਕਾ ਘਰ ਆ ਤੇ ਪੰਜਾਬ ਦੇ ਜਿਹੜੇ ਹਾਲਾਤ ਬਣੇ ਆ ਤੁਹਾਡੀਆਂ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਆ। ਬੜਿਆਂ ਨੂੰ ਵੀਰ ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਤੋਂ ਬਹੁਤ ਪ੍ਰੋਬਲਮ ਹੋ ਸਕਦੀ ਆ, ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਖਲੋਤੀ ਆ। ਮੈਂ ਹਾਂ ਗੁਰੂ ਨਾਨਕ ਦੇ ਘਰ ਦੀ ਕੂਕਰ। ਸਾਡਾ ਫਰਜ਼ ਆ ਸਿਧਾਂਤ ਦੇ ਉੱਤੇ ਜੋ ਗੁਰੂ ਨਾਨਕ ਨੇ ਸਾਨੂੰ ਤੋਰਿਆ ਉਹਦਾ ਹੋਕਾ ਲਾਉਣਾ, ਸੱਚ ਦੇ ਨਾਲ ਖੜਨਾ, ਕਿਉਂਕਿ ਬਾਣੀ ਕਹਿੰਦੀ ਆ ਕੂੜ ਨਖੁੱਟੇ ਨਾਨਕਾ ਓੜਕ ਸੱਚ, ਜਿੱਤ ਹਮੇਸ਼ਾ ਸੱਚ ਦੀ ਹੁੰਦੀ ਆ। ਤੇ ਮੈਂ ਬੇਨਤੀ ਕਰਾਂ, ਅੱਜ ਜਿਹੜੀਆਂ ਮਾੜੀਆਂ ਸਰਕਾਰਾਂ ਅੱਜ ਫਿਰ ਤੋਂ ਸਾਨੂੰ ਖਾਲਸਾ ਜੀ ਜੋ ਕੁਝ 84 ਚ ਸਾਡੇ ਵੱਡ ਵਡੇਰਿਆਂ ਆਪਣੇ ਤਨ ਤੇ ਸਹਾਰਿਆ, ਇੱਕ ਨਾ ਫਿਰ ਤੋਂ ਸਾਡੀਆਂ ਅੱਖਾਂ ਦੇ ਸਾਹਮਣੇ ਲੈ ਕੇ ਆ ਰਹੀ ਆ। ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਵੀਰ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਵਾਸਤੇ ਤੇ ਜਿੰਨੇ ਜੁਝਾਰੂ ਯੋਧੇ ਆ ਉਹਨਾਂ ਦੀ ਗ੍ਰਿਫਤਾਰੀ ਨਜਾਇਜ਼ ਕਰਕੇ ਵੱਡੇ ਵੱਡੇ ਉਹਨਾਂ ਤੇ ਖਾਲਸਾ ਜੀ ਧਾਰਾਵਾਂ ਲਾ ਕੇ ਕੇਸ ਦਰਜ ਕੀਤੇ, ਉਹਨਾਂ ਦੀ ਰਿਹਾਈ ਵਾਸਤੇ ਜਿਤਨੀ ਸੰਗਤ ਬੈਠੀ ਆ, ਮੈਂ ਇਤਿਹਾਸ ਫਿਰ ਆਰੰਭ ਕਰਾਂਗੀ। ਪਹਿਲਾਂ ਸਾਰੀ ਸੰਗਤ ਨੇ 1 ਮਿੰਟ ਇਕਾਗਰਤਾ ਵਿੱਚ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਅਸੀਂ ਸ਼ਾਂਤਮਈ ਤਰੀਕੇ ਨਾਲ ਅੱਜ ਦੁਨਿਆਵੀ ਲੋਕਾਂ ਦੀ ਕਚਹਿਰੀ ਅੰਦਰ ਨਹੀਂ, ਆਪਣੇ ਗੁਰੂ ਦੀ ਕਚਹਿਰੀ ਦੇ ਅੰਦਰ ਅਰਦਾਸ ਬੇਨਤੀ ਕਰਨੀ ਆ, ਜਿੱਥੋਂ ਸਾਨੂੰ ਇਨਸਾਫ ਮਿਲਣਾ। ਤੇ ਬੇਨਤੀ ਕਰਾਂ ਕੋਈ ਰਸਨਾ ਵਾਂਝੀ ਨਾ ਰਹੇ। ਆ ਇਸ ਧਰਤੀ ਤੋਂ ਉਹ ਪੰਜਾਬ ਦੀ ਧਰਤੀ ਤੱਕ ਸਾਡੀ ਆਵਾਜ਼ ਜਿਹੜੀ ਅੱਜ ਪਹੁੰਚਣੀ ਚਾਹੀਦੀ ਆ, ਜੇ ਸੱਚਮੁੱਚ ਆਪਣੇ ਆਪ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪੁੱਤ ਕਹਾਉਂਦੇ ਜੇ। ਇੱਥੇ ਹੱਕ ਦੀ ਗੱਲ, ਇੱਥੇ ਇਨਸਾਫ ਦੀ ਗੱਲ ਆ। ਸਿੱਖਾਂ ਨਾਲ ਧੱਕਾ ਹਰ ਵਾਰ ਹੋਇਆ, ਜਦੋਂ ਤੋਂ ਸਿੱਖੀ ਉਤਪੰਨ ਹੋਈ ਸਮੇਂ ਸਮੇਂ ਦੀਆਂ ਸਰਕਾਰਾਂ ਮਾੜੀਆਂ ਹਕੂਮਤਾਂ ਨੇ ਸਾਨੂੰ ਢਾਹ ਲਾਉਣ ਵਾਸਤੇ ਬੇਅੰਤ ਚਾਲਾਂ ਚੱਲੀਆਂ, ਪਰ ਯਾਦ ਰੱਖੀ ਸਰਕਾਰੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਇਹ ਜਿਉਂ ਜਿਉਂ ਸਾਨੂੰ ਵੜਦੇ ਅਸੀਂ ਧੂੜ ਸਵਾਏ।
ਔਰ ਜਿਹੜੇ ਇਸ ਲਹਿਰ ਨੂੰ ਖਾਲਿਸਤਾਨ ਦੇ ਨਾਮ ਤੇ ਬਦਨਾਮ ਕਰ ਰਹੇ ਨੇ ਨੈਸ਼ਨਲ ਮੀਡੀਏ ਵਾਲੇ, ਮੈਂ ਉਹਨਾਂ ਨੂੰ ਦੱਸ ਦਵਾਂ, ਖਾਲਿਸਤਾਨ ਦਾ ਹਊਆ ਨਾ ਲੋਕਾਂ ਨੂੰ ਦਿਖਾਓ। ਖਾਲਸਾ ਰਾਜ ਦੀ ਗੱਲ ਦੱਸਾਂ, 17 ਵਾਰ ਖਾਲਸਿਆਂ ਦਿੱਲੀ ਜਿੱਤੀ, ਫਿਰ ਸਨਾਤਨ ਮਤ ਨੂੰ ਅੱਜ ਦਿੱਲੀ ਮਿਲੀ ਹੈ। ਜੇ ਖਾਲਸੇ ਮੁਗਲਾਂ ਕੋਲੋਂ ਦਿੱਲੀ ਨਾ ਜਿੱਤਦੇ ਤੇ ਤੁਹਾਡੇ ਕੋਲ ਤਖਤ ਨਾ ਹੁੰਦਾ। ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਹਕੂਮਤਾਂ ਨੂੰ ਮਿੱਟੀ ਵਿੱਚ ਮਿਲਾਇਆ, ਪੂੰਜੀਪਤੀਆਂ ਕੋਲੋਂ ਪੈਲੀਆਂ ਖੋਹ ਕੇ ਗਰੀਬਾਂ ਨੂੰ, ਕਿਸਾਨਾਂ ਨੂੰ ਦਵਾਈਆਂ। ਉਹਦੇ ਬਾਅਦ 12 ਮਿਸਲਾਂ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਹੁਣਾਂ ਦਿੱਲੀ ਜਿੱਤੀ, ਪੂੰਜੀਪਤੀਆਂ ਤੋਂ ਪੈਲੀਆਂ ਲੈ ਕੇ ਕਿਸਾਨਾਂ ਨੂੰ ਲਿਖ ਕੇ ਦਿੱਤੀਆਂ। ਫਿਰ ਪੰਜਾਬ ਦਾ ਬੇਤਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਬਣਿਆ। ਖਾਲਸੇ ਦਾ ਰਾਜ ਵੇਖੋ, ਹਰਮੰਦਰ ਸਾਹਿਬ ਤੇ ਸੋਨਾ ਲਾ ਕੇ ਨਾਲ ਹਿੰਦੂ ਵੀਰਾਂ ਦੇ ਰਾਮ ਤੀਰਥ ਨੂੰ ਸੋਨਾ ਦਿੱਤਾ।
ਮਸਜਿਦਾਂ ਬਣਾ ਕੇ ਦਿੱਤੀਆਂ। ਰਾਜਾ ਰਣਜੀਤ ਸਿੰਘ ਰਾਤ ਬਰਾਤੇ ਭੇਸ ਬਦਲ ਕੇ ਲੋਕਾਂ ਵਿੱਚ ਜਾਵੇ ਵੀ ਮੇਰੀ ਜਨਤਾ ਭੁੱਖੀ ਨਾ ਮਰਦੀ ਹੋਵੇ। ਕਾਲ ਪੈ ਗਿਆ। ਅੱਜ ਦੀ ਸਰਕਾਰ ਗਦਾਮ ਨੂੰ ਜਿੰਦਰੇ ਲਾ ਰਹੀ ਹੈ। ਰਾਜਾ ਰਣਜੀਤ ਸਿੰਘ ਨੇ ਖਜ਼ਾਨਿਆਂ ਦੇ ਮੂੰਹ ਖੋਲ ਕੇ, ਪੰਡਾਂ ਭਰ ਕੇ ਗਦਾਮ ਦੇ ਵਿੱਚੋਂ ਰਾਤ ਨੂੰ ਮੋਢਿਆਂ ਤੇ ਚੁੱਕ ਕੇ ਗਰੀਬਾਂ ਘਰੀਂ ਪਹੁੰਚਾਈਆਂ। ਐਸਾ ਦਰਿਆ ਦਿਲ ਰਾਜਾ, ਇਹ ਹੈ ਹਲੇਮੀ ਰਾਜ। ਔਰ ਜਿਹੜੇ ਇਸ ਲਹਿਰ ਨੂੰ ਖਾਲਿਸਤਾਨ ਦੇ ਨਾਮ ਤੇ ਬਦਨਾਮ ਕਰ ਰਹੇ ਨੇ ਨੈਸ਼ਨਲ ਮੀਡੀਏ ਵਾਲੇ, ਮੈਂ ਉਹਨਾਂ ਨੂੰ ਦੱਸ ਦਵਾਂ, ਖਾਲਿਸਤਾਨ ਦਾ ਹਊਆ ਨਾ ਲੋਕਾਂ ਨੂੰ ਦਿਖਾਓ। ਖਾਲਸਾ ਰਾਜ ਦੀ ਗੱਲ ਦੱਸਾਂ, 17 ਵਾਰ ਖਾਲਸਿਆਂ ਦਿੱਲੀ ਜਿੱਤੀ, ਫਿਰ ਸਨਾਤਨ ਮਤ ਨੂੰ ਅੱਜ ਦਿੱਲੀ ਮਿਲੀ ਹੈ। ਜੇ ਖਾਲਸੇ ਮੁਗਲਾਂ ਕੋਲੋਂ ਦਿੱਲੀ ਨਾ ਜਿੱਤਦੇ ਤੇ ਤੁਹਾਡੇ ਕੋਲ ਤਖਤ ਨਾ ਹੁੰਦਾ। ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਹਕੂਮਤਾਂ ਨੂੰ ਮਿੱਟੀ ਵਿੱਚ ਮਿਲਾਇਆ, ਪੂੰਜੀਪਤੀਆਂ ਕੋਲੋਂ ਪੈਲੀਆਂ ਖੋਹ ਕੇ ਗਰੀਬਾਂ ਨੂੰ, ਕਿਸਾਨਾਂ ਨੂੰ ਦਵਾਈਆਂ। ਉਹਦੇ ਬਾਅਦ 12 ਮਿਸਲਾਂ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਹੁਣਾਂ ਦਿੱਲੀ ਜਿੱਤੀ, ਪੂੰਜੀਪਤੀਆਂ ਤੋਂ ਪੈਲੀਆਂ ਲੈ ਕੇ ਕਿਸਾਨਾਂ ਨੂੰ ਲਿਖ ਕੇ ਦਿੱਤੀਆਂ। ਫਿਰ ਪੰਜਾਬ ਦਾ ਬੇਤਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਬਣਿਆ। ਖਾਲਸੇ ਦਾ ਰਾਜ ਵੇਖੋ, ਹਰਮੰਦਰ ਸਾਹਿਬ ਤੇ ਸੋਨਾ ਲਾ ਕੇ ਨਾਲ ਹਿੰਦੂ ਵੀਰਾਂ ਦੇ ਰਾਮ ਤੀਰਥ ਨੂੰ ਸੋਨਾ ਦਿੱਤਾ, ਮਸਜਿਦਾਂ ਬਣਾ ਕੇ ਦਿੱਤੀਆਂ। ਰਾਜਾ ਰਣਜੀਤ ਸਿੰਘ ਰਾਤ ਬਰਾਤੇ ਭੇਸ ਬਦਲ ਕੇ ਲੋਕਾਂ ਵਿੱਚ ਜਾਵੇ ਵੀ ਮੇਰੀ ਜਨਤਾ ਭੁੱਖੀ ਨਾ ਮਰਦੀ ਹੋਵੇ। ਕਾਲ ਪੈ ਗਿਆ। ਅੱਜ ਦੀ ਸਰਕਾਰ ਗਦਾਮ ਨੂੰ ਜਿੰਦਰੇ ਲਾ ਰਹੀ ਹੈ। ਰਾਜਾ ਰਣਜੀਤ ਸਿੰਘ ਨੇ ਖਜ਼ਾਨਿਆਂ ਦੇ ਮੂੰਹ ਖੋਲ ਕੇ, ਪੰਡਾਂ ਭਰ ਕੇ ਗਦਾਮ ਦੇ ਵਿੱਚੋਂ ਰਾਤ ਨੂੰ ਮੋਢਿਆਂ ਤੇ ਚੁੱਕ ਕੇ ਗਰੀਬਾਂ ਘਰੀਂ ਪਹੁੰਚਾਈਆਂ। ਐਸਾ ਦਰਿਆ ਦਿਲ ਰਾਜਾ, ਇਹ ਹੈ ਹਲੇਮੀ ਰਾਜ। ਔਰ ਜਿਹੜੇ ਇਸ ਲਹਿਰ ਨੂੰ ਖਾਲਿਸਤਾਨ ਦੇ ਨਾਮ ਤੇ ਬਦਨਾਮ ਕਰ ਰਹੇ ਨੇ ਨੈਸ਼ਨਲ ਮੀਡੀਏ ਵਾਲੇ, ਮੈਂ ਉਹਨਾਂ ਨੂੰ ਦੱਸ ਦਵਾਂ, ਖਾਲਿਸਤਾਨ ਦਾ ਹਊਆ ਨਾ ਲੋਕਾਂ ਨੂੰ ਦਿਖਾਓ। ਖਾਲਸਾ ਰਾਜ ਦੀ ਗੱਲ ਦੱਸਾਂ, 17 ਵਾਰ ਖਾਲਸਿਆਂ ਦਿੱਲੀ ਜਿੱਤੀ, ਫਿਰ ਸਨਾਤਨ ਮਤ ਨੂੰ ਅੱਜ ਦਿੱਲੀ ਮਿਲੀ ਹੈ। ਜੇ ਖਾਲਸੇ ਮੁਗਲਾਂ ਕੋਲੋਂ ਦਿੱਲੀ ਨਾ ਜਿੱਤਦੇ ਤੇ ਤੁਹਾਡੇ ਕੋਲ ਤਖਤ ਨਾ ਹੁੰਦਾ। ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਹਕੂਮਤਾਂ ਨੂੰ ਮਿੱਟੀ ਵਿੱਚ ਮਿਲਾਇਆ, ਪੂੰਜੀਪਤੀਆਂ ਕੋਲੋਂ ਪੈਲੀਆਂ ਖੋਹ ਕੇ ਗਰੀਬਾਂ ਨੂੰ, ਕਿਸਾਨਾਂ ਨੂੰ ਦਵਾਈਆਂ। ਉਹਦੇ ਬਾਅਦ 12 ਮਿਸਲਾਂ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਹੁਣਾਂ ਦਿੱਲੀ ਜਿੱਤੀ, ਪੂੰਜੀਪਤੀਆਂ ਤੋਂ ਪੈਲੀਆਂ ਲੈ ਕੇ ਕਿਸਾਨਾਂ ਨੂੰ ਲਿਖ ਕੇ ਦਿੱਤੀਆਂ। ਫਿਰ ਪੰਜਾਬ ਦਾ ਬੇਤਾਜ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਬਣਿਆ। ਖਾਲਸੇ ਦਾ ਰਾਜ ਵੇਖੋ, ਹਰਮੰਦਰ ਸਾਹਿਬ ਤੇ ਸੋਨਾ ਲਾ ਕੇ ਨਾਲ ਹਿੰਦੂ ਵੀਰਾਂ ਦੇ ਰਾਮ ਤੀਰਥ ਨੂੰ ਸੋਨਾ ਦਿੱਤਾ, ਮਸਜਿਦਾਂ ਬਣਾ ਕੇ ਦਿੱਤੀਆਂ। ਰਾਜਾ ਰਣਜੀਤ ਸਿੰਘ ਰਾਤ ਬਰਾਤੇ ਭੇਸ ਬਦਲ ਕੇ ਲੋਕਾਂ ਵਿੱਚ ਜਾਵੇ ਵੀ ਮੇਰੀ ਜਨਤਾ ਭੁੱਖੀ ਨਾ ਮਰਦੀ ਹੋਵੇ। ਕਾਲ ਪੈ ਗਿਆ। ਅੱਜ ਦੀ ਸਰਕਾਰ ਗਦਾਮ ਨੂੰ ਜਿੰਦਰੇ ਲਾ ਰਹੀ ਹੈ। ਰਾਜਾ ਰਣਜੀਤ ਸਿੰਘ ਨੇ ਖਜ਼ਾਨਿਆਂ ਦੇ ਮੂੰਹ ਖੋਲ ਕੇ, ਪੰਡਾਂ ਭਰ ਕੇ ਗਦਾਮ ਦੇ ਵਿੱਚੋਂ ਰਾਤ ਨੂੰ ਮੋਢਿਆਂ ਤੇ ਚੁੱਕ ਕੇ ਗਰੀਬਾਂ ਘਰੀਂ ਪਹੁੰਚਾਈਆਂ। ਐਸਾ ਦਰਿਆ ਦਿਲ ਰਾਜਾ, ਇਹ ਹੈ ਹਲੇਮੀ ਰਾਜ।
ਮਨ ਬੜਾ ਉਦਾਸ ਆ ਖਾਲਸਾ ਜੀ।
ਤੁਸੀਂ ਸੋਸ਼ਲ ਮੀਡੀਆ ਤੇ ਜੋ ਕੁਝ ਵੇਖ ਰਹੇ ਹੋ, ਆ ਜਿਹੜਾ ਮੋਦੀ ਦਾ ਵਿਕਾਊ ਮੀਡੀਆ, ਇਹ ਪੰਜਾਬ ਦੀ ਧਰਤੀ ਤੇ ਜੰਮੇ ਯੋਧਿਆਂ ਬਾਰੇ ਤੇ ਵੀਰ ਅੰਮ੍ਰਿਤਪਾਲ ਸਿੰਘ ਦੇ ਬਾਰੇ ਕਿੰਨੀ ਬਕਵਾਸ ਕਰ ਰਹੀ ਆ, ਸਾਡੇ ਸਾਰਿਆਂ ਦੇ ਸਾਹਮਣੇ ਆ। ਪੰਜਾਬ ਇਹ ਪਿਆਰੇ ਖਾਲਸਾ ਜੀ ਸਾਡੀ ਮਾਂ ਦੀ ਧਰਤੀ ਆ।